ਟ੍ਰੈਂਡ ਜੇ ਚੇਂਜ ਕਰਨਾ, ਪਹਿਲੀ ਚੀਜ਼ ਤਾਂ ਬੱਚਿਆਂ ਦੇ ਹੱਥੋਂ ਸੋਸ਼ਲ ਮੀਡੀਆ ਤਾਂ ਪਰਾਂ ਕਰਨਾ ਹੀ ਪੈਣਾ, ਹੋਰ ਕੋਈ ਰਾਹ ਨਹੀਂ ਹੈ। ਜਿਵੇਂ ਸਾਰੇ ਮੁਲਕ ਵੱਡੇ ਵੱਡੇ ਉਹਨਾਂ ਨੇ ਦੇਖ ਲਿਆ, ਸਭ ਖੋਜਾਂ ਆ ਗਈਆਂ ਕਿ ਪਰੇ ਕਰਨਾ। ਸਾਡੀਆਂ ਮਾਵਾਂ ਛੇ ਮਹੀਨੇ ਦੇ ਬੱਚੇ ਅੱਗੇ ਵੀ ਪੂਰਾ ਉਹ ਟਿਕਾ ਕੇ ਮੋਬਾਈਲ ਸਟੈਂਡ ਤੇ ਰੱਖ ਕੇ ਵੀ ਤੂੰ ਬੈਠਾ ਦੁੱਧ ਪੀ ਰਿਹਾ, ਤੂੰ ਕੰਟੀਨਿਊਸਲੀ
ਤੂੰ ਰੋਈ ਨਾ ਜਾਂ ਤੂੰ ਮੈਨੂੰ ਨਾ ਮਤਲਬ ਇਹ ਨਾ ਕਹੀਂ ਮੈਨੂੰ ਇਹ ਚੀਜ਼ ਚਾਹੀਦੀ ਆ ਨਾ, ਤੂੰ ਦੇਖੀ ਚੱਲ।
ਬਸ ਉਹ ਚੀਜ਼ ਜਿਹੜੀ ਸਾਡੇ ਨਾ ਕਨੈਕਸ਼ਨਸ ਜਿਹੜੀ ਬ੍ਰੇਨ ਦੀਆਂ ਬਣਨ ਨਹੀਂ ਦੇ ਰਹੀ, ਉਹ ਵਿਗੜੇ ਹੋਏ ਕਨੈਕਸ਼ਨ ਇਹ ਸਾਡੇ ਸਾਹਮਣੇ ਪਹੁੰਚ ਰਹੇ ਨੇ। ਅਜੇ ਤਾਂ ਇਹ ਜੇ ਤੁਸੀਂ ਪੰਦਰਾਂ ਸਾਲਾਂ ਬਾਅਦ ਦੇਖਿਓ, ਆਪਣੇ ਹੀ ਮਾਂ ਪਿਓ ਦੇ ਕਤਲ ਕਰਨ ਵਾਲਿਆਂ ਦਾ ਢੇਰ ਲੱਗਿਆ ਹੋਣਾ, ਕਿਉਂਕਿ ਉਹਨਾਂ ਨੂੰ ਉਹ ਕਨੈਕਸ਼ਨ, ਉਹ ਇੰਟਰੈਕਸ਼ਨ, ਉਹਨਾਂ ਦੇ ਪ੍ਰਤੀ ਪੋਜ਼ਿਟਿਵਿਟੀ ਤਾਂ ਖਤਮ ਹੈ। ਉਹਨਾਂ ਨੇ ਸ਼ੁਰੂ ਤੋਂ ਦੇਖਣਾ ਵੀ ਜੇ ਬਿੱਲੀ ਤੇ ਚੂਹਾ ਵੀ ਕਰ ਰਹੇ ਨੇ ਤਾਂ ਮਾਰ ਕੁਟਾਈ ਕਰਦੇ ਹੀ ਦੇਖ ਰਹੇ ਨੇ, ਵੀ ਇੱਕੋ ਹੀ ਸਿਸਟਮ ਹੀ ਇੱਕ ਹੈ ਵੀ ਕੁੱਟਣਾ, ਢਾਣਾ, ਗੋਲੀਆਂ ਚੱਲ ਰਹੀਆਂ, ਕਾਰਾਂ ਚੱਲ ਰਹੀਆਂ। ਜਿਹੜਾ ਉਹ ਵਾਇਲੈਂਸ ਦਾ ਅਸੀਂ ਬੀਜ ਬੀਜ ਰਹੇ ਹਾਂ ਛੇ ਮਹੀਨੇ ਦੇ ਬੱਚੇ ਦੇ ਮਨ 'ਚ ਵੀ ਤਾਂ ਫਿਰ ਉਹ ਤਾਂ ਉਸੇ ਹੀ ਤਰੀਕੇ ਦਾ ਵੱਡਾ ਹੋਏਗਾ।
ਜੀ,